ਸ਼ੁਰੂ ਹੋ ਗਿਆ ਪਿੱਛੇ।
ਓ ਰਾਠੀ ਭਾਈ, ਪਿੱਛੇ ਹੋ ਜਾ।
ਪੁਲਿਸ ਦੀ ਇੱਕ ਟੀਮ, ਜਿਹਦੇ ਵਿੱਚ ਐਸਆਈ ਸੁਰਜੀਤ, ਸਾਡੇ ਐਸਪੀ ਰੂਰਲ, ਡੀਐਸਪੀ ਸਾਹਿਬ ਡੇਰਾਬੱਸੀ, ਐਸਐਚਓ ਲਾਲੜੂ ਤੇ ਬਾਕੀ ਸੀਆਈਏ ਦਾ ਸਟਾਫ, ਸੀਆਈਏ ਇੰਚਾਰਜ, ਇਹਨਾਂ ਸਭ ਨੇ ਮਿਲ ਕੇ ਜੋ ਹੈ ਇੱਕ ਇੰਟਰਨੈਸ਼ਨਲ ਜਿਹੜਾ ਡਰੱਗ ਦਾ ਸਿੰਡੀਕੇਟ ਹੈ, ਉਹਦਾ ਪਰਦਾਫਾਸ਼ ਕੀਤਾ ਹੈ। ਸੋ ਇਹਨਾਂ ਨੇ ਇਹਦੇ ਵਿੱਚ ਜਿਹੜੇ ਬੰਦੇ ਅਰੈਸਟ ਕੀਤੇ ਹੈਗੇ, ਇਹਨਾਂ ਦਾ ਇੱਕ ਵੱਖਰਾ ਮੋਡਸ ਆਪਰੈਂਡਾਈ ਸੀਗਾ। ਮੈਂ ਮੋਡਸ ਆਪਰੈਂਡਾਈ ਲਈ ਤੁਹਾਨੂੰ ਇਹ ਜਿਹੜੀ ਜੈਕਟਾਂ ਹੈਗੀ, ਜਿਹਦੇ ਅਸੀਂ ਹੁਣ ਪੁਲੰਦੇ ਬਣਾਤੇ, ਉਹ ਦਿਖਾਣਾ ਚਾਹੁੰਦਾ। ਇਸ ਤਰੀਕੇ ਦੇ ਨਾਲ ਜਿਹੜੀ ਉਹ ਜਿਹੜੀ ਜਿਹੜੀ ਉਹ ਜੈਕਟਾਂ ਹੈਗੀ ਹੈ, ਉਹਦੇ ਵਿੱਚ ਜਿਹੜੀ ਫਲੱਫੀ ਵਾਲੀ ਜੈਕਟ ਹੁੰਦੀ ਹੈ, ਉਹਦੇ ਅੰਦਰ ਸਿਲਕੇ ਤੇ ਹੈਰੋਇਨ ਦੀ ਸਮਗਲਿੰਗ ਕਰ ਰਹੇ ਸੀਗੇ। ਸੋ ਇਹ ਕਾਫੀ ਇਹਨਾਂ ਦੀ ਇਨਫੋਰਮੇਸ਼ਨ ਬਿਲਡ ਕਰਕੇ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀਗਾ। ਇਸ ਤਰੀਕੇ ਦੀ ਤਿੰਨ ਜੈਕਟ ਸਾਨੂੰ ਮਿਲੀ ਹੈ। ਇੱਕ ਦੇ ਵਿੱਚ ਆਧੀ ਕਿਲੋ ਈਚ ਜੈਕਟ ਦੇ ਵਿੱਚ ਸੀਗੀ, ਤਾਂ ਡੇਢ ਕਿਲੋ ਹੈਰੋਇਨ ਜਿਹੜੀ ਹੈਗੀ ਉਹਦੀ ਰਿਕਵਰੀ ਹੋਈ ਹੈ। ਸੋ ਇਹਦੀ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈ, ਉਹਦੇ ਅਕੋਰਡਿੰਗ ਇਹ ਸਾਹਮਣੇ ਆਇਆ ਹੈ ਕਿ ਇਹ ਕੋਈ ਦਿੱਲੀ ਤੋਂ ਇਹ ਲੈ ਕੇ ਆਂਦੇ ਸੀਗੇ। ਦਿੱਲੀ ਦੇ ਵਿੱਚ ਜਿਹੜਾ ਹੁਣ ਤੱਕ ਇਹਨਾਂ ਨੇ ਦੱਸਿਆ ਐਲੇਜਡਲੀ ਕੋਈ ਇੱਕ ਅਫਗਾਨ ਜਿਹੜਾ ਨੈਸ਼ਨਲ ਹੈਗਾ, ਉਹਦੇ ਨਾਲ ਇਹ ਸੰਪਰਕ 'ਚ ਸੀਗੇ। ਉਹਦੇ ਰਾਹੀਂ ਇਹ ਜਿਹੜੀ ਇਹ ਹੈਰੋਇਨ ਪ੍ਰੋਕਿਉਰ ਕਰਦੇ ਸੀਗੇ। ਤੋਂ ਉਸ ਤੋਂ ਬਾਅਦ ਇਹ ਆਪਣੇ ਐਸੋਸੀਏਟਸ ਦੇ ਵਿੱਚ ਜਿਹੜਾ ਹੈਗਾ ਪੰਜਾਬ ਤੇ ਹਰਿਆਣਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਡਿਸਟ੍ਰੀਬਿਊਟ ਵੀ ਕਰਦੇ ਸੀਗੇ। ਸੋ ਇਹਦੇ ਵਿੱਚ ਜਿਹੜਾ ਦੋ ਬੰਦੇ ਮੇਨ ਫੜੇ ਗਏ, ਇੱਕ ਤਾਂ ਸੁਖਦੀਪ ਸਿੰਘ ਏਲੀਆਸ ਰਾਜਾ ਸਨ of Jaswant Singh, ਇਹ ਭਾਣਾ ਫਰੀਦਕੋਟ ਦਾ ਰਹਿਣ ਵਾਲਾ ਹੈਗਾ, ਤੇ ਦੂਜਾ ਕ੍ਰਿਸ਼ਨ ਸਨ of ਰਾਜਪਾਲ, ਇਹ ਰੋਹਤਕ ਹਰਿਆਣੇ ਦਾ ਰਹਿਣ ਵਾਲਾ ਹੈਗਾ। ਇਹਨਾਂ ਦੇ ਦੋ ਹੋਰ ਸਾਥੀ ਜਿਹੜੇ ਕਿ ਨਾਮਜ਼ਦ ਹੈਗੇ ਹੈ, ਲਖਵਿੰਦਰ ਸਿੰਘ ਸਨ of Jagtar Singh, ਇਹ ਕੋਟਕਪੂਰਾ ਫਰੀਦਕੋਟ ਦਾ, ਤੇ ਚੌਥਾ ਲਵਪ੍ਰੀਤ ਸਿੰਘ ਸਨ of Jagir Singh, ਇਹ ਮੱਖੂ ਮਾਜਰਾ ਕਰਨਾਲ ਹਰਿਆਣੇ ਦਾ ਰਹਿਣ ਵਾਲਾ ਹੈ। ਸੋ ਇਹਦੇ ਵਿੱਚ ਇੱਕ ਜਿਹੜਾ ਦੋਸ਼ੀ ਹੈਗਾ,
ਸਰ, ਥੋੜਾ ਮਾਈਕ ਲੈ ਲਓ।
ਇਹਨਾਂ ਤੋਂ ਇੱਕ Hyundai Aura ਗੱਡੀ ਵੀ ਰਿਕਵਰ ਕੀਤੀ ਹੈ। ਸੋ ਇਹਨਾਂ ਦੀ ਹੁਣ ਤੱਕ ਜਿਹੜੀ ਪੁੱਛਗਿੱਛ ਦੇ ਦੌਰਾਨ ਸਾਹਮਣੇ ਆਈ ਹੈ ਗੱਲ, ਤਾਂ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਵੀ ਹੈਗਾ। ਸੁਖਦੀਪ ਜੋ ਹੈ, ਇਹਦੇ ਉੱਤੇ ਕਿਡਨੈਪਿੰਗ ਦਾ ਕੇਸ ਹੈਗਾ ਦੋ ਹਜ਼ਾਰ ਵੀਹ ਦਾ। ਉਹ ਤੋਂ ਬਾਅਦ ਫਰੀਦਕੋਟ ਜੇਲ੍ਹ ਦੇ ਵਿੱਚ ਇਹ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਬਾਹਰ ਆਇਆ। ਤੋ ਸਾਡੇ ਅਕੋਰਡਿੰਗ ਉਸ ਤੋਂ ਬਾਅਦ ਇਹ ਜਿਹੜਾ ਹੈਰੋਇਨ ਦਾ ਸਮਗਲਿੰਗ ਹੈ, ਉਹਦੇ ਵਿੱਚ ਲਿਪਤ ਹੋ ਗਿਆ। ਦੂਜਾ ਜਿਹੜਾ ਇਹਨਾਂ ਦਾ ਸਾਥੀ ਹੈਗਾ, ਉਹਦੇ ਖਿਲਾਫ ਵੀ ਸਾਨੂੰ ਵੱਖ-ਵੱਖ ਜਿਹੜੇ ਹੈਗੇ ਹੈ ਕਿ ਘੱਟੋ ਘੱਟ ਦਸ ਪਰਚੇ ਇੱਕ ਐਸੋਸੀਏਟ ਹੋਰ ਦੇ ਵੀ ਸਾਹਮਣੇ ਆਏ ਹੈ। ਸੋ ਬਾਕੀਆਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਅਸੀਂ ਚੈੱਕ ਕਰ ਰਹੇ ਹਾਂ, ਉਹਦੇ ਅਕੋਰਡਿੰਗ ਅੱਗੇ ਕਾਰਵਾਈ ਕਰਾਂਗੇ। ਬਾਕੀ ਜਿਹੜੀ ਇੰਟਰਸਟੇਟ ਰੈਮੀਫਿਕੇਸ਼ਨ ਹੈਗੀ ਹੈ, ਉਹ ਸਾਡੀ ਵੱਖਰੀ ਵੱਖਰੀ ਜਿਹੜੀ ਏਜੰਸੀਜ਼ ਹੈਗੀ, ਉਹਨਾਂ ਨਾਲ ਤਾਲਮੇਲ ਕਰਕੇ, ਦੂਜੇ ਸਟੇਟਸ ਦੀ ਪੁਲਿਸ ਨਾਲ ਤਾਲਮੇਲ ਕਰਕੇ ਇਹਦੀ ਪੂਰੀ ਡੂੰਘਾਈ ਨਾਲ ਪੜਤਾਲ ਕੀਤੀ ਜਾਵੇ।
ਸਰ, ਇਹ ਜਾ ਕਿੱਥੇ ਰਹੇ ਸੀ? ਅ, ਉਸ ਤੋਂ ਤੁਸੀਂ ਡਬਲ ਨੂੰ ਅਰੈਸਟ ਕੀਤਾ, ਜਾ ਕਿੱਥੇ ਰਹੇ ਸੀ? ਔਰ ਦੂਸਰੀ ਗੱਲ, ਇਹ ਦੋਨੋਂ ਅਲੱਗ-ਅਲੱਗ ਹੈ, ਇੱਕ ਫਰੀਦਕੋਟ ਦਾ ਹੈ, ਦੂਸਰਾ ਰੋਹਤਕ ਦਾ ਹੈ, ਦੋਨੋਂ ਆਪਸ ਵਿੱਚ ਇੰਟਰਲਿੰਕ ਕਿੱਦਾਂ ਸੀਗੇ?
ਉਹੀ ਅਸੀਂ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਇਹ ਜਿਹੜਾ ਇੰਟਰਨੈਸ਼ਨਲ ਤੇ ਇੰਟਰ ਸਟੇਟ ਰੈਮੀਫਿਕੇਸ਼ਨ ਹੈਗੇ, ਸੋ ਜਿਹੜਾ ਹੈਗਾ ਹੀਰੋਇਨ ਲਾ ਕੇ ਉਦੋਂ ਪ੍ਰੋਕਿਉਰ ਕਰਕੇ ਇਹਨਾਂ ਨੇ ਇੱਕ ਇੱਥੇ ਇਹਨਾਂ ਨੇ ਇੱਥੇ ਵੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਇਹਨਾਂ ਨੇ ਇੱਥੇ ਵੀ ਰੈਂਟ ਤੇ ਇੱਕ ਅਕੋਮੋਡੇਸ਼ਨ ਲਿਆ ਹੋਇਆ ਹੈ ਮੋਹਾਲੀ ਦੇ ਵਿੱਚ ਵੀ। ਸੋ ਉਸ ਅਕੋਮੋਡੇਸ਼ਨ ਨੂੰ ਯੂਜ਼ ਕਰਕੇ ਇਸ ਇਲਾਕੇ ਦੇ ਆਸ-ਪਾਸ ਦੇ ਇਲਾਕੇ ਵਿੱਚ ਕਿੱਥੇ ਕਿੱਥੇ ਕਰ ਰਹੇ ਸੀਗੇ, ਉਹ ਸਾਰਾ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਮੈਟਰ।
ਸਰ, ਇਹਨਾਂ ਦੀ ਮੋਡਸ ਆਪਰੈਂਡੀ ਕੀ ਹੁੰਦੀ ਸੀ? ਕੋਈ ਇਨਫੋਰਮੇਸ਼ਨ ਸੀ, ਸੀਕ੍ਰੇਟ ਇਨਫੋਰਮੇਸ਼ਨ ਸੀ ਆਪਣੇ ਕੋਲ, ਔਰ ਕਿੱਥੋਂ ਇਹਨਾਂ ਨੂੰ ਐਗਜ਼ੈਕਟ ਫੜਿਆ?
ਦੇਖੋ, ਐਗਜ਼ੈਕਟ ਫੜਿਆ ਤੇ ਉਹ ਨੋਟ ਦੇ ਵਿੱਚ ਆ ਜਾਏਗੀ ਜੋ ਡਿਟੇਲਸ ਹੈਗੀ ਹੈ। ਸੀਕ੍ਰੇਟ ਇਨਫੋਰਮੇਸ਼ਨ ਕਾਫੀ ਦਿਨ ਤੋਂ ਅਸੀਂ ਬਿਲਡ ਕਰ ਰਹੇ ਸੀਗੇ, ਕਿਉਂਕਿ ਜਿਹੜੇ ਸਾਡੇ ਸੀਐਮ ਸਾਹਿਬ, ਡੀਜੀਪੀ ਸਾਹਿਬ, ਡੀਆਈਜੀ ਮੈਮ, ਇਹਨਾਂ ਨੇ ਕਿਹਾ ਹੋਇਆ ਹੈ ਕਿ ਜਿਹੜੀ ਆਪਣੀ ਵਾਰ ਅਗੇਂਸਟ ਡਰੱਗਸ ਹੈ, ਇਹਦੇ ਵਿੱਚ ਅਹ, ਰੈਗੂ- ਦਿਨ ਰਾਤ ਅਸੀਂ ਕੰਮ ਕਰਦੇ ਹਾਂ। ਇੱਕ ਜਿਹੜੇ ਲਿਸਟਡ ਸਮਗਲਰਸ ਹੈਗੇ ਆ, ਜਿਹੜੇ ਬੇਲਡ ਆਊਟ ਆ ਰਹੇ, ਉਹਨਾਂ ਤੇ ਵੀ ਨਿਗਰਾਨੀ ਰੱਖਦੇ ਹਾਂ। ਸੋ ਇਹ ਸਾਨੂੰ ਇਨਫੋਰਮੇਸ਼ਨ ਸੀਗੀ, ਉਹਨੂੰ ਅਸੀਂ ਬਿਲਡ ਕਰਕੇ ਇਹਨੂੰ ਫੜਨ 'ਚ ਕਾਮਯਾਬ ਹੋਏ, ਜਿਹਦੇ ਵਿੱਚ ਸਾਡਾ
ਸਰ, ਇਨੀਸ਼ੀਅਲ ਇਨਵੈਸਟਿੰਗ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਆਇਆ ਕੋਈ ਲੋਕਲ ਇਨਵੋਲਵਮੈਂਟ? ਜਿੱਦਾਂ ਤੁਸੀਂ ਕਿਹਾ ਅਕੋਮੋਡੇਸ਼ਨ ਅਕੋਮੋਡੇਸ਼ਨ ਇੱਥੇ ਲਈ ਹੋਈ ਸੀ, ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ?
ਸਾਡੀ ਬੈਕਵਰਡ ਫਾਰਵਰਡ ਲਿੰਕੇਜ ਦਾ ਇੱਕ ਸਿਸਟਮ ਹੈਗਾ, ਜਿਹਦੇ ਵਿੱਚ ਹੁਣ ਜਦੋਂ ਅਸੀਂ ਤਫਤੀਸ਼ ਕਰਾਂਗੇ, ਸੋ ਟੈਕਨੀਕਲ ਇਨਵੈਸਟੀਗੇਸ਼ਨ ਵੀ ਕਰਾਂਗੇ, ਇਹਨਾਂ ਨਾਲ ਪੁੱਛਗਿੱਛ ਵੀ ਕਰਾਂਗੇ, ਮੋਬਾਈਲ ਫੋਨਸ ਵਗੈਰਾ ਸਾਰਾ ਕੁਝ ਚੈੱਕ ਕਰਕੇ ਸੋ ਵੀਲ ਆਇਡੈਂਟੀਫਾਈ ਕਿ ਲੋਕਲ ਐਸੋਸੀਏਸ਼ਨਾਂ ਦੇ ਕੌਣ ਹੈ ਤੇ ਇੰਟਰ ਸਟੇਟ ਕੌਣ ਹੈ ਤੇ ਇੰਟਰਨੈਸ਼ਨਲ ਵੀ ਕੀ ਇਹਦੀ ਰੈਮੀਫਿਕੇਸ਼ਨਸ ਹੈਗੀ, ਉਹ ਅਸੀਂ ਚੈੱਕ ਕਰਾਂਗੇ।
ਸਰ, ਕਿੰਨੇ ਟਾਈਮ ਤੋਂ ਲੈ ਕੇ ਆ ਰਹੇ ਸੀਗੇ ਤੇ ਪਹਿਲਾਂ ਕਿੰਨੇ ਗੇੜੇ ਇਹ ਮਾਰ ਚੁੱਕੇ ਸੀ?
ਉਹ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰ ਪਾਵਾਂਗੇ।
ਇਹਦੇ ਵਿੱਚ ਸਰ, ਇੱਕ ਹੋਰ ਐਡ ਕਰ ਲਓ ਕਿ ਜਿਵੇਂ ਤਿੰਨ ਜੈਕਟਾਂ ਇਹਨਾਂ ਕੋਲ ਜਿਨ੍ਹਾਂ ਚ ਹੈਰੋਇਨ ਮਿਲੀ ਹੈ, ਤੋਂ ਇਹ ਕਿਵੇਂ ਸਪਲਾਈ ਕਰਦੇ ਸੀ? ਹੋਲਸੇਲ ਬਿਜ਼ਨਸ ਟਾਈਪ ਕਰਦੇ ਸੀ ਪੂਰਾ ਕੰਮ ਜਾਂ ਸਪੈਸ਼ਲੀ ਆਪ ਸੀਂਦੇ ਸੀ ਇਹਨੂੰ ਅਹ, ਜਿਹੜਾ ਤਸਕਰੀ ਕਰਨ ਦੇ ਲਈ?
ਦੇਖੋ, ਉਹ ਸਾਰਾ ਨਾ ਮਤਲਬ ਅਹ, ਕਿਉਂਕਿ ਇਹ ਹੁਣ ਸਾਡੇ ਕੋਲੇ ਬੰਦੇ ਆਏ, ਅਸੀਂ ਅਰੈਸਟ ਕੀਤੇ, ਇਹਨਾਂ ਦੇ ਹੋਰ ਐਸੋਸੀਏਟਸ ਨਾਮਜ਼ਦ ਹੈਗੇ, ਉਹ ਵੀ ਅਰੈਸਟ ਹਲੇ ਕਰਨੇ ਆ। ਸੋ ਪੂਰਾ ਇਹਦੀ ਪਿਕਚਰ ਕਲੀਅਰ ਹੋਏਗੀ ਜਦੋਂ ਸਾਰੇ ਫੜੇ ਜਾਣਗੇ, ਜਦੋਂ ਗਿਰੋਹ ਸਾਹਮਣੇ ਆਏਗਾ। ਬਟ ਪ੍ਰਾਇਮਰੀ ਅਸੀਂ ਅਜ਼ਿਊਮ ਕਰ ਸਕਦੇ ਹਾਂ ਕਿ ਵੀ ਡੇਢ ਕਿਲੋ ਹੈਰੋਇਨ ਕੋਈ ਆਪ ਤਾਂ ਕੰਜ਼ਿਊਮ ਨਹੀਂ ਕਰੇਗਾ। It will of course be sold some.
ਨਹੀਂ, ਬੇਸਿਕਲੀ ਵੀ।